ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome back to my YouTube channel. ਹੋਰ ਦੋਸਤੋ ਕੀ ਹਾਲ ਚਾਲ ਜੀ? ਉਮੀਦ ਕਰਦਾ ਠੀਕ ਠਾਕ ਹੋਵੋਗੇ ਤੇ ਕਬੂਤਰ ਕਵਾਤਰ ਸਾਰੇ ਬਾਈਆਂ ਦੇ ਹੋਣਗੇ ਘੈਂਟ ਜੀ। ਤੇ ਫਿਲਹਾਲ ਜੀ ਆਪਾਂ ਚੱਲੇ ਸੀਗੇ ਅਮਰਪਾਲ ਕੇ ਘਰੇ, ਠੀਕ ਹੈ ਜੀ। ਅਮਰਪਾਲ ਕੇ ਘਰੇ ਐਵੇਂ ਚੱਲੇ ਸੀ ਚੋਬਰ, ਉਹਨੇ ਸੱਦਿਆ ਸੀਗਾ ਆਪਾਂ ਨੂੰ ਤੇ ਕਬੂਤਰਾਂ ਦੇ ਖੁੱਡੇ ਦੀ ਸੈਟਿੰਗ ਕਰਨੀ ਆ ਤੇ ਜਾਲ ਜੂਲ ਲਾਉਣਾ ਤੇ ਟੋਕਰੀਆਂ ਟੋਕਰੀਆਂ ਰੱਖਣੀਆਂ, ਤੇ ਬਾਕੀ ਉੱਥੇ ਚੱਲ ਕੇ ਕਰਦੇ ਆ ਜੀ। ਪਿੰਡ ਪਹੁੰਚ ਕੇ ਬਸ ਦੋ ਮਿੰਟਾਂ ਦੀ ਖੇਡ ਆ ਜੀ। ਪਹੁੰਚ ਕੇ ਬਾਈ ਅਮਰਪਾਲ ਕੇ ਘਰੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ। ਠੀਕ ਠੀਕ, ਵਧੀਆ।
ਹੋਰ ਬਾਈ ਕੀ ਹਾਲ ਆ? ਠੀਕ ਬਾਈ, ਵਧੀਆ। ਹੋਰ ਇੱਕ ਚੋਬਰ ਉਧਰ ਖੜਾ ਬਾਈ, ਕਿਵੇਂ ਆ? ਲਓ ਜੀ ਅੱਜ ਪੱਟੀਆਂ ਪਈਆਂ ਇੱਟਾਂ, ਕਹਿੰਦੇ ਕੀ ਕਰਨਾ ਜੀ?
ਮਿੱਟੀ ਮੁੱਟੀ ਲਾਈ, ਇੱਕ ਜਾਲੀ ਬਦਲਣੀ ਸੀਗੀ।
ਅੱਛਾ ਜੀ।
ਖੁੱਡਿਆਂ 'ਚ ਪਾਣੀ ਪੈਂਦਾ ਸੀ, ਫਿਰ ਚਮਾਸਾ ਉਹਦੇ ਕਰਕੇ ਕਬੂਤਰ ਬਿਮਾਰ ਹੋ ਜਾਂਦੇ ਆ।
ਠੀਕ ਹੈ। ਤੇ ਬਾਕੀ ਕਬੂਤਰ ਕਬਾਤਰ ਵੀ ਉਡਾਏ ਨੇ?
ਕਬੂਤਰ ਉਡਾਏ ਆ ਪੱਠੇ ਤਿੰਨ ਚਾਰ, ਦੋ ਤਿੰਨ ਆ ਗਏ।
ਅੱਛਾ ਜੀ, ਆ ਗਏ ਅਮਰਪਾਲ ਕੇ ਕਬੂਤਰ ਨੀਵੇਂ। ਇੱਕ ਬਾਈ ਦੀ ਕਬੂਤਰੀ ਆ ਹੈ?
ਹਾਂ ਬਈ।
ਕਿਹੜੀ ਹੈ ਬਾਈ? ਦੋ ਮਾੜਾ ਮੋਟਾ ਦੱਸੋ ਸਾਨੂੰ ਵੀ।
ਚਿੱਟੀ ਸ਼ਾਹ ਬਈ।
ਚਿੱਟੀ ਸ਼ਾਹ ਹੈ। ਆ ਆ ਗਏ ਜੀ ਛਤਰੀ ਤੇ। ਕਹਿੰਦੇ ਅੰਕਲ ਜੀ ਪੂਰੇ ਜੋਰਾਂ ਸ਼ੋਰਾਂ ਤੇ ਲੱਗੇ ਨੇ ਖੁੱਡੇ ਨੂੰ ਲਾਉਣ ਮਿੱਟੀ ਜੀ। ਮਿੱਟੀ ਲਾ ਕੇ ਜੀ ਫਿਰ ਕੀ ਕਰਨਾ ਜੀ?
ਫਿਰ ਆ ਜਾਲੀ ਜੂਲੀ ਬਦਲ ਦਾਂਗੇ।
ਠੀਕ ਹੈ ਜੀ, ਫਿਰ ਜਾਲੀ ਜੁਲੀ ਬਦਲਣੀ। ਪੂਰਾ ਅੱਜ ਇੱਕ ਨੰਬਰ ਤੇ ਕੰਮ ਚੱਲੀ ਜਾਂਦਾ ਜੀ ਖੁੱਡੇ ਜੀ। ਤੇ ਹੁਣ ਜਿਹੜੇ ਬੱਚੇ ਉੱਡੇ ਸੀਗੇ ਉਹਨਾਂ ਨੂੰ ਚੋਬਰਾਂ ਨੇ ਪਾਤੇ ਦਾਣੇ, ਠੀਕ ਹੈ ਚੋਬਰੋ। ਤੇ ਆਹ ਬੱਚਾ ਆਹ ਵਾਲਾ ਆਹ ਗੋਟ ਰੰਗਾ ਆ, ਤੇ ਇੱਕ ਇਹਦੇ ਨਾਲ ਦਾ ਆਉ ਰਿਹਾ ਜਿਹੜਾ ਦਾਣੇ ਖਾਈ ਜਾਂਦਾ ਕਾਲੇ ਚੀਨੇ ਨਾਲ। ਇਹ ਲਿਆਂਦੇ ਅੰਮ੍ਰਿਤਸਰੋਂ, ਠੀਕ ਹੈ ਜੀ, ਅੰਮ੍ਰਿਤਸਰੋਂ ਲਿਆਂਦੇ ਆ। ਬਾਕੀ ਆ ਰਹੇ ਅੰਦਰ ਕਬੂਤਰ, ਦਾਣੇ ਦੂਣੇ ਖਾ ਲੈਣ ਦੋ ਜੀ, ਡਰਦੇ ਆ। ਬਾਕੀ ਚੈੱਕ ਕਰ ਲਓ ਚੋਬਰ ਦੇ ਕਬੂਤਰ, ਇਹ ਸਾਰੇ ਬੱਚੇ ਆ ਤੇ ਵੱਡੇ ਹਨ। ਮੇਨ ਮੇਨ ਡਾਉਣ ਵਾਲੇ ਨਾ ਇਹਨਾਂ 'ਚ।
ਹੂੰ, ਪੱਕੇ।
ਤੇ ਇੱਧਰ ਜੋੜੀਆਂ ਜੀ ਹੈ, ਜੋੜੀਆਂ ਦੇ ਬਸ ਦੂਰੋਂ ਹੀ ਸ਼ੌਂਕ ਕਰ ਲਓ ਤੇ ਖੋਲ ਕੇ ਵਿਖਾਉਣੇ ਆ। ਲਓ ਜੀ ਆਹ ਨੇ ਜੋੜੀਆਂ, ਆਂਡੇ ਉਂਡੇ ਲਾਏ ਕਿਸੇ ਨੇ? ਠੀਕ ਹੈ ਜੀ। ਤੇ ਬਾਕੀ ਇੱਧਰ ਟੋਕਰੀਆਂ ਵੀ ਲਾਈਆਂ ਚੋਬਰਾਂ ਨੇ, ਪੂਰਾ ਇੱਕ ਨੰਬਰ ਹੈ ਕੰਮ। ਬੱਚੇ ਬੁੱਚੇ ਨਹੀਂ ਕੱਢੇ ਕਿਸੇ ਨੇ?
ਹੂੰ।
ਲਓ ਜੀ ਹੁਣ ਜਾਲ ਜੂਲ ਲਾਤਾ ਸੈੱਟ ਕਰਕੇ, ਤੇ ਹੁਣ ਕਬੂਤਰ ਵੀ ਛੱਡਤੇ ਜੀ। ਇੱਥੇ ਜਿਹੜਾ ਬਾਹਰਲੇ ਪਾਸੇ ਪਿੰਜਰਾ ਪਿਆ ਸੀ ਉਹ ਇੱਧਰ ਕਰਕੇ ਇਹਦੇ 'ਚ ਜੋੜੀਆਂ ਛੱਡਤੀਆਂ। ਲਓ ਜੀ ਦੁਬਾਰਾ ਆਹ ਖੁੱਡੇ ਵਾਲਿਆਂ ਦਾ ਵੀ ਕਰ ਲਓ ਸ਼ੌਂਕ ਕਬੂਤਰਾਂ ਦਾ, ਚੰਗੀ ਤਰ੍ਹਾਂ ਦਿਖਾ ਦਿੰਨੇ ਆ ਜੀ। ਬਸ ਆਹ ਜੋੜੀਆਂ ਨੇ ਇੱਧਰ, ਤੇ ਕੁਝ ਜੋੜੀਆਂ ਇੱਧਰ ਬੱਚੇ ਨੇ ਉਡਾਉਣ ਡੂਣ ਵਾਸਤੇ, ਤੇ ਪਰਲੇ ਖੁੱਡੇ ਚੋਂ ਕੱਢ ਕੇ ਕੁਝ ਇੱਧਰ ਛੱਡਤੀਆਂ ਜੋੜੀਆਂ। ਇੱਧਰ ਇਹਨਾਂ ਨੇ ਤਾਂ ਬੱਚੇ ਵੀ ਕੱਢੇ ਪਏ ਨੇ, ਤੇ ਕੁਝ ਇਸ ਖੁੱਡੇ 'ਚ ਛੱਡਤੀਆਂ। ਹਾਂ ਖੋਲੀ ਅਮਰਪਾਲ।
ਤੇ ਕੁਝ ਆ ਜੋੜੀਆਂ ਲਵਾਉਣ ਨੂੰ ਛੱਡਤੀਆਂ ਜੀ ਇਹਦੇ 'ਚ। ਬਸ ਆਹੀ ਇੰਨਾ ਹੀ ਕੰਮ ਸੀ ਨਾ। ਤੇ ਆਹ ਕਰਤਾ ਦੇਸੀ ਜਾਲ ਬਣਾਤਾ ਧੁੱਪ ਲਵਾਉਣ ਨੂੰ ਕਬੂਤਰਾਂ ਨੂੰ। ਲਓ ਜੀ, ਹੁਣ ਕਬੂਤਰ ਖੁੱਲੇ ਛੱਡਤੇ ਅਸੀਂ ਜਾਲ ਦੇ ਵਿੱਚ ਬੱਚਿਆਂ ਨੂੰ ਦਾਣੇ ਦੂਣੇ ਪਾਉਣ ਵਾਸਤੇ ਬਾਹਰ। ਨਾਲੇ ਵਧੀਆ ਜੀ ਐਂ ਖੁੱਲੇ ਛੱਡ ਕੇ ਕਬੂਤਰ ਵੀ ਮਸਤ ਰਹਿਣਗੇ, ਖੁਸ਼ ਰਹਿਣਗੇ, ਨਾਲੇ ਧੁੱਪ ਧੁੱਪ ਲਵਾ ਦਿਆ ਕਰਾਂਗੇ। ਵਾਪਸ ਪਹੁੰਚ ਚੁੱਕੇ ਹਾਂ ਜੀ ਦੋਦੇ ਵਾਲੇ 'ਚ। ਤੇ ਇੱਕ ਆਪਾਂ ਜੀ ਨਵੀਂ ਛਤਰੀ ਲਿਆਂਦੀ ਹੈ, ਬਾਈ ਹੋਰਾਂ ਨੇ ਦਿੱਤੀ ਸੀ, ਉਹਨਾਂ ਕੋਲੇ ਫਾਲਤੂ ਪਈ ਸੀ। ਤੇ ਖੁੱਡੇ ਖਾਡਿਆਂ ਦੀ ਕਰ ਦੀ ਸੈਟਿੰਗ ਜੀ। ਤੇ ਫਿਲਹਾਲ ਚੱਲਦੇ ਹਾਂ ਢਾਣੀ ਨੂੰ। ਆਹ ਸਿੱਧਾ ਹੀ ਰਾਹ ਜੀ, ਸਿੱਧਾ ਰਾਹ ਜਾ ਕੇ ਬਸ ਅੱਗੇ ਪੈਟਰੋਲ ਪੰਪ ਆਊਗਾ ਰਿਲਾਇੰਸ ਵਾਲਾ ਜੀਓ ਦਾ, ਉਹਦੇ ਨਾਲੋਂ ਮੁੜਨਾ ਜੀ। ਆ ਗਏ ਸੀ ਘਰੇ ਆਪਾਂ, ਤੇ ਮੈਨੂੰ ਆਇਆ ਫੋਨ ਮੇਰੇ ਮਾਮੇ ਦੇ ਮੁੰਡੇ ਦਾ ਜੀ, ਕਹਿੰਦਾ ਮੈਂ ਆਉਣਾ ਪਿਆ ਤੇ ਵੀ ਤੈਨੂੰ ਕਬੂਤਰ ਹੋਰ ਦੇ ਕੇ ਜਾਣੇ ਆ। ਮੈਂ ਕੋਈ ਨਹੀਂ ਬਾਈ ਆ ਜਾਓ। ਬਾਕੀ ਬਾਈ ਆ ਬਾਈਆਂ ਨੇ ਜਿਹੜੀ ਛਤਰੀ ਆਪਾਂ ਨੂੰ ਗਿਫਟ ਦਿੱਤੀ ਸੀਗੀ ਉਹ ਆ ਰਹੀ। ਆ ਛਤਰੀ ਲੈ ਕੇ ਆਏ ਆਪਾਂ, ਬਾਈਆਂ ਨੇ ਜਿਹੜੀ ਦਿੱਤੀ ਆ, ਪੂਰੀ ਹੈਵੀ ਛਤਰੀ ਆ, ਮਾੜੀ ਮੋਟੀ ਗੱਲ ਨਹੀਂ ਚੋਬਰੋ। ਤੇ ਫਿਲਹਾਲ ਜੀ ਬਸ ਜਦੋਂ ਮਾਮੇ ਦੇ ਮੁੰਡੇ ਹੋਣੀ ਆ ਉਹ ਆਉਂਦੇ ਪਏ ਜੀ। ਤੇ ਰਾਜਪੁਰੇ ਨਾਲ ਦੇ ਪਿੰਡ ਗਾਣੇ ਦੀ ਸ਼ੂਟਿੰਗ ਚੱਲ ਰਹੀ ਆ, ਉੱਥੇ ਵੀ ਜਾਣ ਦੀਆਂ ਸਕੀਮਾਂ ਬਣਨੀਆਂ ਆਪਣੀਆਂ, ਬਾਕੀ ਪਤਾ ਕੋਈ ਨਹੀਂ ਜੀ ਚੋਬਰੋ।
ਇਹ ਡਾਂਦੇ ਬੈਠੇ ਬੈਠੇ ਆ ਜੀ।
ਅੱਛਾ ਲਓ ਜੀ, ਇੱਧਰ ਫਿਰ ਮਾਮੇ ਦੇ ਮੁੰਡੇ ਹੁਣੀ ਆ ਗਏ ਜੀ ਲੈ ਕੇ ਨਵਾਂ ਕਬੂਤਰ, ਇੱਧਰ ਇੱਕ ਨਾਲ ਬਾਈ ਹੋਰ ਆਇਆ। ਲਓ ਜੀ,
ਲੈਣ ਵਾਸਤੇ ਆ ਗਏ ਜੀ।
ਲਓ ਜੀ ਆ ਬੱਚੇ ਇਹ ਚੋਟੀ ਚੋਟੀ ਦੇ ਕਬੂਤਰ ਲਿਆਂਦੇ ਜੀ ਪੂਰੇ ਸਿਰਾ ਆ ਲਿਆਉਂਦਾ ਕਬੂਤਰ ਬਾਈਆਂ ਦੇ।
ਅਸੀਂ ਲੈ ਕੇ ਜਾਵਾਂਗੇ ਜੀ, ਅੱਜ ਨਹੀਂ ਹਟਦੇ ਜੀ, ਜਾਂਦੇ ਆ ਜਮਾ ਸਿਰਾ।
ਤੇ ਬਾਈ ਕਹਿੰਦੇ ਵੀ ਇਹਨਾਂ ਦੇ ਬੱਚੇ। ਲਓ ਜੀ ਦੱਸੋ ਕਬੂਤਰ ਦਾ ਪਹਿਲਾਂ ਕਰੋ ਸ਼ੌਂਕ, ਵਿਖਾ ਬਾਈ ਕਬੂਤਰ ਹੈ ਇੱਧਰ ਆਡੀਅੰਸ ਨੂੰ। ਲਓ ਜੀ ਖੱਟੀਆਂ ਅੱਖਾਂ ਦਾ ਤੇ ਪੱਲਾ ਚੈੱਕ ਕਰ ਲਓ ਜੀ ਇਹਦਾ, ਠੀਕ ਹੈ ਚੋਬਰੋ, ਪੰਜੇ ਚੈੱਕ ਕਰ ਲਓ,
ਕਾਲੀ ਬੈਠ ਕਾਲੀ ਨੌ ਦਾ ਸਿਰ ਤੇ।
ਕਾਲੀ ਬੈਠਾ, ਠੀਕ ਹੈ ਚੋਬਰੋ। ਤੇ ਬੱਚੇ ਦੱਸੋ ਇਹਨਾਂ ਦੇ ਫਿਰ,
ਗਲਤੀ ਨਹੀਂ, ਸਾਡੇ ਚਾਰੇ ਕਬੂਤਰ ਐਸੋ ਪਾਣੀ ਤੈਨੂੰ ਆਪੇ ਪਤਾ ਲੱਗ ਜਾਣਾ।
ਉੱਚੀ ਬੋਲ ਬਈ, ਉਹ ਤਾਂ ਪਿੰਜਰੇ 'ਚ ਤਾੜ ਕੇ ਪਾ ਦਾਂਗੇ ਆਪਾਂ ਚਾਰਾਂ ਦੀ। ਲਓ ਜੀ ਬਾਕੀ ਕਬੂਤਰ ਦੱਸਿਓ ਕਿਵੇਂ ਆ। ਤੇ ਬਾਈ ਕਹਿੰਦੇ ਵੀ ਬੱਚੇ ਫੁੱਲ ਉੱਡਣਗੇ, ਕਿਉਂ ਫੂੰਝਾ ਪੱਟਣ ਤੇ ਹੋਇਆ।
ਪੜਦਾ ਵਿਚਾਰੀ ਜੀ ਛੱਡਦੇ
ਤੇ ਬਾਈ ਕਹਿੰਦੇ ਬੱਚੇ ਫੁੱਲ ਉੱਡਣਗੇ, ਗਰੰਟੀ ਦਿੰਨੇ ਆ। ਮੈਂ ਚਲੋ ਕੋਈ ਨਹੀਂ ਆਉੜੇ। ਹੁਣ ਆਹ ਜੋੜੀ ਦਾ ਕਰੋ ਸ਼ੌਂਕ, ਇਹਦੇ ਨਾਲ ਕਬੂਤਰ ਸ਼ਾਹ ਖਾਣਾ ਆ, ਵਰੜੀ ਕਬੂਤਰੀ ਆ ਚਿੱਟੀ ਕਾਲੀ ਦੀ। ਤੇ ਕਬੂਤਰ ਵਿਖਾਓ ਬ్రో, ਕਬੂਤਰ ਹੈਗਾ ਸ਼ਾਹ ਅੱਖਾ, ਠੀਕ ਹੈ ਜੀ। ਤੇ ਇਹਦੇ ਦੱਸੋ ਵੀ ਕੀ ਸਮਾਨ ਆ, ਪੂਰੇ ਇੱਕ ਨੰਬਰ ਹੈ ਜੀ ਚੀਜ਼, ਠੀਕ ਹੈ ਜੀ। ਤੇ ਬਾਕੀ ਇਹ ਕਿਤੇ ਉਹ ਨਾ ਹੋਵੇ ਟਪਾ ਦੇ, ਚਲੋ ਜੀ ਛੱਡ ਦਿਓ, ਬਾਕੀ ਆਡੀਅੰਸ ਨੂੰ ਪਤਾ ਹੀ ਲੱਗ ਗਿਆ। ਤੇ ਸਾਰਾ ਇਹ ਬਾਈ ਕਿਵੇਂ ਗਿਫਟ ਹੀ ਕਰਕੇ ਚੱਲੇ ਹੋ ਕਿ ਬੱਚੇ ਕਢਾਉਣ ਨੂੰ?
ਨਹੀਂ, ਬੱਚੇ ਬੱਚੇ ਕਢਾ ਲਈ ਬਸ।
ਬੱਚੇ ਬੁੱਚੇ ਕਢਾਏ ਚੋਬਰ ਕਹਿੰਦਾ ਮਾਮੇ ਦਾ ਮੁੰਡਾ ਜੀ। ਤੇ ਬਾਕੀ ਪਹਿਲੀ ਵਾਰੀ ਚੰਗੇ ਕਬੂਤਰ ਦਿੱਤੇ ਬਾਈਆਂ ਨੇ, thank you.
ਦੋ Kabutar, ਆਪਣੇ ਵਾਲਾ ਬੱਚਾ ਤੇ ਕਾਲੀ ਪੂਛ ਵਾਲਾ, ਚਿੱਟੀਆਂ ਅੱਖਾਂ ਵਾਲਾ, ਇਹ ਬਾਈਆਂ ਨੂੰ ਦੇਤਾ ਆਪਾਂ। ਬੱਚਾ ਤਾਂ ਤਾਂ ਕਰਕੇ ਦਿੱਤਾ, ਬਾਈਆਂ ਨੇ Kabutar ਲਵਾਉਣੇ ਅੱਡੇ। ਠੀਕ ਆ ਬਈ, ਆ ਤਾਂ ਮੇਨ ਆ, ਆਹ ਮੇਨ ਆ, ਹੈੱਡ ਤਾਂ ਹੈੱਡ ਨਾਲ ਗੱਲ ਕਰੀਏ।
ਸਾਡਾ ਦੂਜਾ ਗੱਖੂ ਤੇ ਮਊ ਵਾਲਾ।
ਇਹ ਗੱਖੂ ਮਾਊ ਵਾਲਾ। ਇਹ ਦੀਪੂ ਹੁਣੀ ਗਏ ਤੇ ਬਾਈ ਹੁਣੀ ਆ ਗਏ, ਅਮਰਪਾਲ ਹੁਣੀ। ਕਿਵੇਂ ਹੋ?
ਵਧੀਆ ਭਾਊ, ਵਧੀਆ ਬ్రో, ਵਧੀਆ।
ਸਾਡੇ ਕਲਾਸਮੇਟ ਬ్రో। ਆਜੋ, ਤੁਹਾਨੂੰ Kabutar Kabutar ਵਿਖਾਈਏ। ਚੋ ਬ్రో, ਆਜੋ ਘਰੇ। ਤੇ ਜਿਹੜੇ ਨਵੇਂ ਬਾਈ ਦੇਖ ਕੇ ਗਏ ਆ, ਉਹ ਵੀ ਵਿਖਾਉਣੇ ਆ ਇਹਨਾਂ ਨੂੰ। ਰਾਤ ਦੇ ਵੱਜ ਗਏ ਦਸ ਨਾ ਤੇ ਚੁੱਪ ਹੋਣੀ ਹੁਣ ਜਾਂਦੇ ਪਏ ਆ।
ਠੀਕ ਹੈ ਭਾਊ, ਠੀਕ ਹੈ, ਸੇਫੁਲੀ, ਠੀਕ ਹੈ ਜੀ, ਠੀਕ ਹੈ।
ਸੇਫੁਲੀ ਜਾਣਾ। ਠੀਕ ਹੈ ਜੀ, ਜਾ ਕੇ ਫੋਨ ਕਰ ਦਿਓ ਵੀ ਅਸੀਂ ਪਹੁੰਚ ਗਏ। ਕਿਤੇ ਉਹ ਨਾ ਹੋਵੇ ਵੀ ਇੱਥੇ ਜੰਗਲ ਦਾ ਰਾਸਤਾ ਕਿਤੇ ਚੀਜ਼ ਘਟਾਰਾ ਹੋ ਜੇ ਤੁਹਾਡਾ।
ਸਾਨੂੰ ਸ਼ੇਰਾਂ ਨੂੰ ਸ਼ੇਰ, ਸਾਨੂੰ ਸ਼ੇਰਾਂ ਨੂੰ ਸ਼ੇਰ ਟੱਕਰਨਗੇ।
ਜੰਗਲ 'ਚ ਵੀਰੇ ਤੁਸੀਂ ਰਹਿੰਦੇ ਹੋ ਫਿਰ?
ਹੈ?
ਜੰਗਲ 'ਚ ਵੀਰੇ ਤੁਸੀਂ ਰਹਿੰਦੇ ਹੋ ਫਿਰ?
ਜੰਗਲ ਦਾ ਲੱਗੂ ਤੈਨੂੰ ਟੂਰ ਬੱਲੇ ਆ।
ਆ ਬਸ ਠੀਕ ਹੈ ਯਾਰ, ਬਹੁਤ ਟਾਈਮ ਹੋ ਗਿਆ,
Kabutar ਰਾਤ ਨੂੰ ਨੀਂਦ ਆ ਜਾਂਦੀ ਹੈ?
ਹਾਂ, ਜਾਓ ਬਈ, ਗਿਆਰਾਂ ਵੱਜਣਗੇ ਪਹੁੰਚਦੇ ਨੂੰ।
ਗਿਆਰਾਂ ਵੱਜ ਜਾਣਗੇ ਸਾਨੂੰ।
ਚੰਗਾ।
ਚੰਗਾ ਬਈ, ਤੁਹਾਡੇ ਪਿੰਡ ਸ਼ੂਟਿੰਗ ਵੀ ਸੀ। Kabutar Kabutar ਕਿਵੇਂ ਆਪਣੇ ਬਈ?
ਵਧੀਆ ਵੀ ਵਧੀਆ।
ਤੇ ਉਧਰੋਂ ਮੋਟਰਸਾਈਕਲ ਆ ਗਿਆ। ਚਲੋ ਫਿਰ ਮੈਨੂੰ ਵੀ ਜਾਣ ਦਿਓ, ਮੈਂ ਨਾਲ ਜਾਣਾ।
ਠੀਕ ਹੈ, ਠੀਕ। ਛੱਡੂੰਗਾ ਜਾ ਤੇਰੇ ਜਾ।